ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਗਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਤੁਸੀਂ ਮੰਨ ਕੇ ਚਲੋ ਝਲਕ ਸਟਾਰਟਿੰਗ ਦੇ ਵਿੱਚ ਹੀ ਬੁੱਝ ਗਏ ਹੋਵੋਗੇ ਆਪਾਂ ਕਿੱਥੇ ਪਹੁੰਚੇ। ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਪਹੁੰਚਿਆ ਬਰਨਾਲੇ ਜ਼ਿਲ੍ਹੇ ਦੇ ਵਿੱਚ। ਇਸ ਵਕਤ ਮੰਨ ਕੇ ਚੱਲ ਪੂਰੀ ਵੀਰ ਦੀ ਧੱਕ ਪਈ ਪਈ ਆ, ਪੈਂਤੀ ਪੈਂਤੀ ਚਾਲੀ ਚਾਲੀ ਨਗ ਇੱਥੇ ਅਵੇਲੇਬਲ ਵੀਰ ਕੋਲ ਹਾਜ਼ਰ ਮਿਲਦੇ ਆ। ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਐਡਰੈਸ ਕਨਫਰਮ ਕਰਾ ਦਈਏ ਆਪਣਾ।
ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਵੱਡਾ ਛੀਨੀਵਾਲ ਕਲਾਂ ਗਾ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਉੱਪਰ ਆਪਣਾ ਫਾਰਮ ਹੈਗਾ ਵੀਰੇ, ਜ਼ਿਲ੍ਹਾ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਜੋ ਸਾਨੂੰ ਕੋਈ ਹੈਲੋ ਦਾ ਮੈਸੇਜ ਕਰੂਗਾ, ਉਹ ਸਾਰੀ ਜਿਹੜੀ ਲੋਕੇਸ਼ਨ ਆ ਉਹਨੂੰ ਆਟੋਮੈਟਿਕ ਚਲੀ ਜਾਊਗੀ, ਉਹ ਫਾਰਮ ਤੇ ਲੈ ਕੇ ਆਊਗੀ ਜੀ।
ਤੇ ਅੱਜ ਆਪਾਂ ਸੋਲਾਂ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ। ਅੱਜ ਆਪਣੇ ਕੋਲ ਕਿੰਨੇ ਨਗ ਆ ਟੋਟਲ?
ਵੀਰੇ, ਇਸ ਵਕਤ ਤੀਹ ਨਾਗ ਇੱਥੇ ਹਾਜ਼ਰ ਨੇ, ਪੰਜ ਨਾਗ ਆਪਣੇ ਹੋਰ ਆਉਣਾ, ਟੋਟਲ ਪੈਂਤੀ ਨਾਗ ਨੇ ਸਵੇਰੇ ਕੱਲ ਨੂੰ ਸਤਾਰਾਂ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਲਈ ਜੀ।
ਅੱਜ ਤੋਂ ਦੋ ਸਾਲ ਪਹਿਲਾਂ ਤੁਸੀਂ ਇੱਕ ਗੱਲ ਕਹੀ ਸੀ ਵੀਡੀਓ ਵਿੱਚ ਕਿ ਛੀਨੀਵਾਲ ਕਲਾਂ ਸਾਰੇ ਪੰਜਾਬ ਚ ਗਾਂਜਾ ਕਰ ਦੂ ਕਵਰ।
ਬਿਲਕੁਲ ਵੀਰੇ, ਬਿਲਕੁਲ ਕਹੀ ਸੀਗੀ ਜੀ।
ਆਪਦੇ ਮਨ ਨੂੰ ਮਹਿਸੂਸ ਹੁੰਦਾ ਵੀ ਆਪਾਂ ਗੱਲ ਪੂਰੀ ਹੋ ਗਈ?
ਬਿਲਕੁਲ ਹੋ ਗਈ ਵੀਰੇ, ਢਾਈ ਤੋਂ ਤਿੰਨ ਸੌ ਆਪਾਂ ਇਹ ਨਾਗ ਕਰਮ ਵਾਲੀ ਮਹੀਨੇ ਦੀ ਆਪਾਂ ਵੇਚ ਰਹੇ ਹਾਂ ਹਰ ਵਕਤ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਆਪਾਂ ਦੱਸੋ ਜੀ ਪੰਜਾਬ ਦੇ ਕਿੰਨੇ ਪਿੰਡ ਆ?
ਤੇਰਾਂ ਹਜ਼ਾਰ ਪਿੰਡ ਆ ਵੀਰੇ। ਆਪਾਂ ਕਿਹਾ ਸੀ ਵੀ ਪਿੰਡ ਪਿੰਡ ਭੇਜਾਂਗੇ, ਪਰ ਆਪਾਂ ਘਰ ਘਰ ਵਾਲਾ ਸੁਪਨਾ ਪੂਰਾ ਕਰਨਾਗਾ ਜੀ।
ਮੰਨ ਕੇ ਚੱਲ ਵੀ ਸੱਤ ਅੱਠ ਹਜ਼ਾਰ ਪਿੰਡ ਤੱਕ ਬਹਿਣ ਵਜੇ ਬਹਿਣਾ ਜਾਵੜੀ ਹੋਣੀ ਜਮਾਂ।
ਅੱਜ ਵੱਧ ਜਾਵੜੀ ਹੂ ਵੀਰੇ, ਆਪਣੇ ਕੋਲੇ ਉਹ ਪਿੰਡ ਕਿਹੜਾ ਵੀ ਜਿੱਥੇ ਨਹੀਂ ਆਪਣੀ ਕਰਮ ਵਾਲੀ ਇਹ ਗਈ ਜੀ।
ਠੀਕ ਹੈ। ਅੱਜ ਆਪਣੇ ਕੋਲ ਜਿਵੇਂ ਹੁਣ ਕਹਿੰਦੇ ਛੀਨੀਵਾਲ ਕਲਾਂ ਤੋਂ ਪਹਿਲਾਂ ਸਟਾਰਟਿੰਗ ਹੋਈ ਸੀ ਤੀਹ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਦਾ ਰੇਟ, ਤੇ ਪਰ ਕੀਮਤਾਂ ਦੇ ਹਿਸਾਬ ਨਾਲ ਡੇ ਬਾਏ ਡੇ ਜੋ ਮਹਿੰਗਾਈ ਵੱਧਦੀ ਤੁਰੀ ਜਾਂਦੀ ਆ, ਵੀ ਤੀਹ ਵਾਲਾ ਰੇਟ ਹੁਣ ਸੱਠ ਤੇ ਜਾ ਵੜਿਆ ਕਿ ਕਿੱਥੇ ਜੇ ਖੜਾ ਹੋ?
ਹਾਂਜੀ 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 ਹਾਂਜੀ। ਨਹੀਂ, ਰੇਟ ਤਾਂ ਵੀਰੇ ਦੇਖੋ, ਉਹ ਵਿੱਚ ਆਪਾਂ ਪਹਿਲਾਂ ਥੋੜੇ ਦੁੱਧ ਦੇ ਸੀਗੇ, ਇਹ ਵੱਡਾ ਮਾਲ ਆਪਾਂ, ਮੇਰੀ ਕੁਛ ਸੋਚ ਆਈ ਆ, ਆਪਾਂ ਮਾਲ ਤਾਂ ਵਪਾਰ ਤਾਂ ਬਹੁਤ ਪੁਰਾਣਾ ਕਰਦੇ ਆ।
ਠੀਕ ਹੈ, ਠੀਕ ਹੈ,
ਇਹ ਐਚ ਐਫ ਸੀ ਪਹਿਲਾਂ ਸਾਰੇ ਨਾ ਮਹਾਰਾਸ਼ਟਰ ਭੇਜਦੇ ਸੀਗੇ।
ਠੀਕ ਹੈ,
ਉਹ ਬੰਦੇ ਕੀ ਕਰਦੇ ਸੀ, ਤਿੰਨ ਦਿਨ ਉਹਨੂੰ ਟ੍ਰੇਨ ਚ ਆਉਣ ਨੂੰ ਲੱਗਦੇ ਸੀ, ਪੰਜ ਦਿਨ ਮੇਰੇ ਕੋਲ ਰਹਿੰਦੇ ਸੀ ਤੇ ਚਾਰ ਦਿਨ ਜਾਣ ਨੂੰ ਲੱਗਦੇ ਸੀ।
ਠੀਕ ਹੈ, ਠੀਕ ਹੈ,
ਚੌਦਾਂ ਦਿਨਾਂ ਚ ਉਹ ਕਰਮ ਵਾਲੀਆਂ ਖਰੀਦ ਕੇ ਲੈ ਜਾਂਦੇ ਸੀ, ਉਦੋਂ ਨੂੰ ਮਗਰ ਕਾਰੋਬਾਰ ਵੀਰੇ ਬਹੁਤ ਲਾਸ ਹੋ ਜਾਂਦਾ ਸੀ।
ਠੀਕ ਹੈ,
ਫਿਰ ਮੈਂ ਕਿਹਾ ਵੀ ਮੈਂ ਪੰਦਰਾਂ ਅਠਾਰਾਂ ਸੌ ਬੈੱਡ ਤਾਂ ਮੈਂ ਭੇਜ ਦਿੰਦਾ ਸੀ ਚਾਰ ਮਹੀਨੇ ਸਿਆਲ ਚ, ਮੇਰੇ ਵਰਗੇ ਖਣੀ ਕਿੰਨੇ ਕੁ ਵਪਾਰੀ ਨੇ।
ਠੀਕ ਹੈ,
ਮੈਂ ਕਿਹਾ ਵੀ ਆਪਾਂ ਇਸ ਲੋਟ ਤਾਂ ਇੱਥੋਂ ਬਹਿੜਾ ਮੁਕਾ ਦਿਆਂਗੇ ਤੇ ਵੀਰੇ ਵੀ ਆ ਫੇਰ ਆਪਾਂ ਉਧਰ ਲੈਣ ਜਾਇਆ ਕਰਾਂਗੇ, ਵੀ ਕੰਮ ਗਲਤ ਆਪਾਂ ਇੱਥੇ ਹੀ ਵੇਚ ਲਓ।
ਠੀਕ ਹੈ, ਠੀਕ ਹੈ, ਠੀਕ ਹੈ,
ਅਸੀਂ ਜਿਹੜੀ ਜ਼ਿਆਦਾ ਛੋਟੀ ਜਰਸੀ ਸੀ ਉਹ ਬੰਦ ਕਰਤੀ।
ਠੀਕ ਹੈ,
ਇਹ ਐਚ ਐਫ ਵੀਰੇ ਆਪਾਂ ਬਾਹਰ ਨਹੀਂ ਭੇਜਦੇ, ਸਾਰੀ ਇੱਥੇ ਵੇਚਦੇ ਹਾਂ ਜੀ।
ਠੀਕ ਹੈ। ਮੈਕਸਿਮਮ ਰੇਟ ਆਪਣਾ ਸ਼ੁਰੂ ਹੋ ਜਾਂਦਾ ਪੰਜਾਹ ਤੋਂ ਹੁਣ।
ਹਾਂ ਵੀਰੇ, ਪੰਜਾਹ ਤੋਂ ਸ਼ੁਰੂ ਹੁੰਦਾ ਜੀ, ਉੱਪਰ ਨੂੰ ਜਾਂਦਾ, ਐਂਡ ਵਾਲਾ ਰੇਟ ਲੱਖ ਆ, ਜ਼ਿਆਦਾ ਸੌਦੇ ਸੱਠ ਤੋਂ ਅੱਸੀ ਵਾਲੇ ਹੋਣਗੇ।
ਠੀਕ ਹੈ,
ਬਾਕੀ ਜਿਹੜੇ ਵੀਰਾਂ ਦੇ ਬਾਹਰੋਂ ਇੱਕ ਦਾ ਰੇਟ ਪਹਿਲਾਂ ਪਤਾ ਕਰੇ ਵੀ ਆਪਣੇ ਫਾਰਮ ਤੇ ਆਉਣਗੇ, ਰਿਜ਼ਲਟ ਲਾਜ਼ਮੀ ਮਿਲੂਗਾ।
ਠੀਕ ਹੈ,
ਮੈਂ ਆਦੇ ਮੂੰਹੋਂ ਨਹੀਂ ਕਹਿੰਦਾ, ਇੱਥੇ ਆ ਕੇ ਪਤਾ ਲੱਗੂਗਾ ਜੀ।
ਠੀਕ ਹੈ। ਜਿਵੇਂ ਆਪਾਂ ਪਹਿਲੇ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਹਾਂ, ਕਿਹੜੀ ਬਰੀਡ ਚ ਆ ਗਈ ਉਹ?
ਇਹ ਵੀਰੇ ਪਿਓਰ ਜਰਸੀ ਆ, ਕਹਿਣ ਦੀ ਗੱਲ ਨਹੀਂ, ਮੂੰਹੋਂ ਚਾਰ ਦੰਦ। ਕਰ ਦਿਓ ਵੀਰ ਜੀ ਨਾਲ ਦੀ ਨਾਲ।
ਗੋਲਡਨ ਕਲਰ ਚ ਆ ਗਈ ਨਾ?
ਹਾਂ ਬਿਲਕੁਲ ਵੀਰੇ, ਮੂੰਹੋਂ ਚਾਰ ਦੰਦ ਦਾ ਪਿਓਰ।
ਠੀਕ ਹੈ।
ਪਰ ਹਜੇ ਇਹ ਤਕਰੀਬਨ ਦਸ ਦਿਨਾਂ ਦਾ ਟਾਈਮ ਬਾਕੀ ਪਿਆਗਾ, ਜਦੋਂ ਲਵੇ ਆ ਗਈ ਵੀਰੇ ਉਦੋਂ ਗੱਲਾਂ ਕਰਾਊਗੀ ਇਹ ਕਰਮ ਵਾਲੀ।
ਸੋ ਦੇਖੋ ਮੂੰਹ ਮੱਥਾ ਤੇ ਬਾਕੀ ਚਾਲ ਢਾਲ ਦੇਖੋ ਇਹਦੀ, ਤੁਰਨੀ ਤਰਨੀ ਦੇਖੋ ਜਮਾ ਕਿਆ ਬਾਤ ਆ, ਗੱਗੂ ਗੱਲ ਨਾਲ ਦੀ ਚਾਲ ਆ। ਕੱਦ ਕਾਠ ਵੀ ਬਹੁਤ ਆ ਤੇ ਬਾਡੀ weight ਵਗੈਰਾ ਤੇ ਪੂਰੀ ਸਟਰੋਂਗ ਬਲੱਡ ਲਾਈਨ ਆ ਇਹਦੇ ਵਿੱਚ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ। ਇਹ ਬਾਈ ਜੀ ਦੰਦੋਂ ਕਿਵੇਂ ਆ ਜੀ ਇਹ?
ਵੀਰੇ ਚਾਰ ਦੰਦ, ਪਿਓਰ ਚਾਰ ਦੰਦ।
ਪਲੂਣ ਪਹਿਲਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਹੈ ਜੀ।
ਪਹਿਲੇ ਸੂਏ ਦੇ ਵਿੱਚ ਹੀ ਕੁਛ ਨਾ ਕੁਛ ਕਰੂ ਜਮਾ ਇਹ।
ਵੱਡੇ ਵੀਰੇ ਨਜ਼ਾਰੇ ਲਿਆ ਦੂ, ਪੱਚੀ ਪਲੱਸ ਦੇਊਗੀ ਦੁੱਧ, ਹੋ ਸਕਦਾ ਆਪਾਂ ਸਵਾ ਕੇ ਦਈਏ ਇਹ।
ਠੀਕ ਹੈ।
ਹਾਂਜੀ
ਜਿਵੇਂ ਵੀਰ ਕਹਿੰਦੇ ਛੀਨੀਵਾਲ ਤੇ ਛੋਟੀਆਂ ਬੜਾ ਮਿਲ ਜਾ, ਵੱਡੀਆਂ ਵੀ ਵਾਧੂ ਮਿਲਦੀਆਂ ਜਮਾ।
ਵੀਰੇ, ਵੱਡੀਆਂ ਜਿੱਡੀਆਂ ਬੰਦਾ ਮਰਜ਼ੀ ਲਿਜਾ ਸਕਦਾ ਸਾਡੇ ਕੋਲੇ, ਕਿਸੇ ਨੇ ਜ਼ਿਆਦਾ ਸਪੈਸ਼ਲ ਲੈਣੀ ਆ ਉਸ ਤਰ੍ਹਾਂ ਦੇ ਬੈੜਾਂ ਵੀ ਆ ਜਾਂਦੀਆਂ ਨੇ।
ਠੀਕ ਹੈ। ਕਿਉਂਕਿ ਇੱਕ ਤਰ੍ਹਾਂ ਦਾ ਵਪਾਰ ਆ ਵੀ ਜਿਵੇਂ ਸੌਦਾ ਸਾਰਾ ਰੱਖਣਾ ਪੈਂਦਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਕਿੰਨਾ ਉਮੀਦ ਲਾ ਕੇ ਚੱਲੇ ਬੰਦਾ ਇਹ ਤੋਂ ਦੁੱਧ ਦੀ?
ਵੱਡੇ ਵੀਰੇ ਜੇ ਸਾਡੇ ਫਾਰਮ ਤੇ ਸੂਪੀ, ਅਸੀਂ ਇਹਦਾ ਬੈਠ ਦਾ ਵੀਰੇ ਸਤਾਈ ਅਠਾਈ ਕਿਲੋ ਪੋਲੇ ਹੱਥਾਂ ਚਵਾ ਦਿਆਂਗੇ, ਜਿੱਦੇ ਸੂਈ ਨੂੰ ਇਹਨੂੰ ਪੰਜ ਦਿਨ ਹੋ ਗਏ।
ਠੀਕ ਹੈ। ਜਿਵੇਂ ਆਮ ਤੌਰ ਤੇ ਮੇਰਾ ਵੀ ਚਲੋ ਵਪਾਰ ਆ, ਆਪਣਾ ਵੀਡੀਓ ਪਾਉਣ ਦਾ ਕੰਮ ਆ, ਹਰ ਇੱਕ ਬੰਦਾ ਕਹਿੰਦਾ ਸਤਾਈ ਅਠਾਈ ਕਿਲੋ ਚਵਾ ਦਾ ਕੋਈ, ਆਪਾਂ ਚਵਾਈ ਆ?
ਹਾਂਜੀ ਵੱਡੇ ਵੀਰੇ ਅਸੀਂ ਚਾਲੀ ਚਾਲੀ ਕਿਲੋ ਚਵਾ ਕੇ ਦਿੱਤੀਆਂ ਨੇ।
ਠੀਕ ਹੈ।
ਮੋਬਾਈਲ ਤੇ ਮੈਂ ਵੀਡੀਓ ਚੈੱਕ ਕਰ ਸਕਦਾ ਬੰਦਾ, ਚਾਲੀ ਚਾਲੀ ਕਿਲੋ ਦੁੱਧ ਚਵਾ ਕੇ ਦਿੱਤੀਆਂ ਬੈਠ ਆਪਾਂ।
ਚਾਲੀ ਚਾਲੀ ਕਿਲੋ ਜਮਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਮੰਨ ਕੇ ਚਲੋ ਤੁਹਾਡੇ ਤਜਰਬੇ ਹਿਸਾਬ ਨਾਲ ਇਹ ਪੱਚੀ ਤੋਂ ਪਾਰ ਵਾਲੀ ਹੈਗੀ ਆ।
ਹਾਂ ਵੀਰੇ, ਪਾਰ ਵਾਲੀ ਹੈਗੀ ਆ, ਬੱਸੀ ਦੇ ਅੱਖਰ ਦੱਸਦੇ ਆ ਜੀ, ਬਾਕੀ ਆਪ ਦੱਸੂਗੀ।
ਠੀਕ ਹੈ। ਤੇ ਬਾਕੀ ਥਣਾਂ 'ਚ ਬਿੱਥੀ ਦੇਖੋ, ਜਿਹੜੇ ਵੀਰ ਨੇ ਇਹਤੇ ਪੇਮੈਂਟ ਲਾ ਲਈ, ਇਹ ਤੋਂ ਬੱਚੇ ਲੈ ਕੇ ਬਰੀਡ ਫਾਰਮ ਤਿਆਰ ਕਰ ਦੂ ਅੱਗੇ। ਤੇ ਅੱਗੇ ਦੋ ਨੰਬਰ ਜਿਹੜੀ ਗੱਲ ਕਰੀ ਜਾਂਦੇ ਆ ਜੀ।
ਦੋ ਨੰਬਰ ਵੀਰੇ ਸੁਬਾਹ ਤਾਜੀ ਸੂਈ ਆ, ਜੇਰ ਇਹਦੀ ਓਕੇ ਆ ਜੀ।
ਠੀਕ ਹੈ। ਠੀਕ ਹੈ।
ਪਹਿਲਾ ਸੂਆ ਸੂਈ ਆ, ਮੂੰਹੋਂ ਦੋ ਦੰਦ ਆ, ਤੋਰੋ ਜੀ।
ਮੂੰਹੋਂ ਦੋ ਦੰਦ, ਪਹਿਲਾ ਸੂਆ।
ਹਾਂ, ਬਾਕੀ ਜਿਹੜੀਆਂ ਬੈੜਾਂ ਸਾਨੂੰ ਮੂਹਰੋਂ ਲਿਖਤੀ ਰੂਪ ਚ ਬਾਇਓ ਡਾਟਾ ਮਿਲਿਆ, ਉਹ ਆਪਾਂ ਲਿਖਤੀ ਰੂਪ ਚ ਦੇਵਾਂਗੇ, ਮੂੰਹ ਜ਼ਬਾਨੀ ਆਪਾਂ ਕਿਸੇ ਦਾ ਕੁਝ ਨਹੀਂ ਦੱਸਦੇ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਵੀਰੋ ਜੋ ਬਾਇਓਡਾਟਾ ਆਪਾਂ ਵੀਡੀਓ ਦੇ ਨਾਲ ਨਾਲ ਚੱਲਦੀ ਤੇ ਗੱਲਾਂ ਸੁਣਦੇ ਪਏ ਆ, ਇਹ ਬਾਇਓਡਾਟਾ ਸਾਰਾ ਪਿਛੋਕੜ ਜਿੱਥੋਂ ਬਹਿੜੇ ਚੱਲੀ ਆ ਉਸ ਅਕੋਰਡਿੰਗ ਵੀਰ ਬਾਇਓਡਾਟਾ ਦੱਸਦਾ ਪਿਆ ਤੇ ਉਦਾਂ ਹੀ ਸੇਮ ਅੱਗੇ ਮੈਂ ਰਿਕਵਰ ਕਰਦਾ ਪਿਆ। ਤੇ ਥਣ ਲੇਵਾ ਸੋਹਣਾ ਸਾਫ ਸੁਥਰਾ ਤੇ ਸੂਈ ਸਵਾਈ ਆ। ਬੱਚਾ ਪਤਾ ਕੀ ਇਹਦੇ ਪਿੱਛੇ ਹੀ?
ਬੱਚਾ ਵੀਰੇ ਇਹਦੇ ਮਗਰ ਬੱਚਾ ਜੀ।
ਬੱਚਾ ਆ ਗਿਆ। ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਤੇ?
ਦੁੱਧ ਵੀਰੇ ਵੀ ਪੱਚੀ ਪਲੱਸ ਕਰੂ ਜੀ।
ਪੱਚੀ ਪਲੱਸ।
ਹਾਂ, ਦੋ ਦੰਦ ਬੱਚਾ ਗਿਆ, ਇਹਦੀ ਬੌਲੀ ਚੋਈ ਆ ਅਸੀਂ ਤੜਕਿਓਂ ਤਕਰੀਬਨ ਸੱਤ ਤੋਂ ਅੱਠ ਕਿਲੋ ਨੇ ਬੌਲੀ ਕੱਢੀ ਆ, ਬਾਕੀ ਸਾਮੀ ਚੋਵਾਂਗੇ ਜੀ।
ਠੀਕ ਹੈ। ਅੱਗੇ ਤਿੰਨ ਨੰਬਰ ਦੀ ਗੱਲ ਕਰਦੇ ਹਾਂ।
ਜਿਹੜੀ ਤਿੰਨ ਨੰਬਰ ਲਈ ਆ ਵੀਰੇ, ਇਹਦੇ ਕਰਮ ਵਾਲੇ ਦੇ ਅੱਖਰ ਚੰਗੇ, ਸਾਨੂੰ ਮਾਲਕ ਨੇ ਦੂਜਾ ਸੂਆ ਦੱਸਿਆ ਸੀ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਹੈ, ਵੀ ਤੀਜਾ ਸੂਆ ਹੋ ਸਕਦਾ।
ਹਾਂ, ਪਰ ਇਹਦੇ ਆ ਜਿਹੜੀ ਅੱਖਰ ਚੰਗੇ, ਦੁੱਧ ਬਹੁਤ ਸੋਹਣਾ ਪਾਜੂ ਜੀ ਇਹ।
ਕਹਿ ਕਿੰਨਾ ਲੈ ਜੂਗੀ ਸੂਣ ਚ ਅਜੇ?
ਵੀਰੇ ਹਜੇ ਹਫਤਾ ਕੋਈ ਬਾਈਤਾ ਹੀ ਨਹੀਂ ਇਹਦੀ ਜੀ।
ਇੱਕ ਹਫ਼ਤਾ ਕੋਈ ਬਾਈਤਾ ਹੀ ਨਹੀਂ। ਜਿਵੇਂ ਕਹਿੰਦੇ ਸਿੱਬਿਓ ਸੱਪ ਬਣ ਗਈ ਖਾ ਕੇ ਵਾਲ ਪਰਾਇਆ, ਉਹ ਬਣੂ ਜਾਵਾ ਇਹ।
ਉਹ ਬਿਲਕੁਲ ਬਣੂ ਜੀ, ਬਿਲਕੁਲ ਬਿਲਕੁਲ।
ਸੋ ਹਲੇ ਦਿਨ ਕਾਫੀ ਪਿਆ ਸੂਣ ਦੇ ਵਿੱਚ, ਬੈੜ ਬਹੁਤ ਚੰਗੀ ਹੈ, ਕੱਦ ਕਾਠ ਚੰਗਾ, ਸੂਆ ਤੀਸਰਾ ਤੇ ਤੰਬੂ ਲਾ ਦੇਣਾ ਥੱਲੇ ਬੰਡ ਵਾਲੇ ਨੇ ਜਮਾ। ਸੋ ਤੋਰ ਦੇਖੋ ਜਮਾ ਚੌੜੀ ਹੋ ਹੋ ਤੁਰਦੀ ਹੈ, ਕੁਛ ਨਾ ਕੁਛ ਕਰਮ ਵਾਲੀ ਕਰਕੇ ਸੂਗੀ, ਦਿਨ ਕਾਫੀ ਪਿਆ ਤੇ ਸੋਹਣਾ ਹਵਾਨਾ ਬਣਾਉਂਦੀ ਆਉਂਦੀ ਆ। ਤੇ ਇਹ ਸੀਗੀ ਤੀਜੇ ਨੰਬਰ ਤੇ। ਅੱਗੇ ਗੱਲ ਕਰਦੇ ਚੌਥੇ ਨੰਬਰ ਤੇ।
ਇਹ ਵੀਰੇ ਦੂਜਾ ਸੂਆ ਸੂੰਦੀ ਹੈਗੀ, ਇਹ ਵੀ ਫਾਰਮ ਚੋਂ ਲਈ ਆ ਜੀ ਕਰਮਾਂ ਵਾਲੀ, ਤੇ ਸੂਣ ਨੂੰ ਇੱਕ ਹਫ਼ਤੇ ਤੋਂ ਦਸ ਦਿਨ ਇਹ ਵੀ ਪਾ ਜੂਗੀ, ਚੰਗੇ ਕੱਦ ਵੇਲ ਦੀ ਹੈਗੀ ਹੈ ਜੀ।
ਠੀਕ ਹੈ, ਠੀਕ ਹੈ। ਹਫ ਹਫਤਾ ਦਸ ਦਿਨ ਬਾਕੀ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਵੀਰੇ ਇਹ ਵੀ ਪੱਚੀ ਤੋਂ ਪਲੱਸ ਕਰੂ ਜੀ।
ਪੱਚੀ ਪਲੱਸ ਕਿਲੋ।
ਹਾਂਜੀ ਹਾਂਜੀ ਹਾਂਜੀ।
ਸੋ ਦਿਨ ਹਫਤਾ ਬਾਕੀ ਪਿਆ। ਜੇ ਕਿਸੇ ਵੀਰ ਨੇ ਵਪਾਰ ਦੀ ਖਾਤਰ ਵੀ ਲੈਣੀ ਹੈ, ਕਿਉਂਕਿ ਕੱਚਾ ਪਸ਼ੂ ਹੈ, ਇਹਦੀ ਤੱਕ ਕੋਈ ਨਹੀਂ ਹੁੰਦੀ ਕਿਸੇ ਨੂੰ, ਜਦੋਂ ਬਣਦਾ ਜਾ ਕੇ ਉਦੋਂ ਪਤਾ ਲੱਗਦਾ, ਉਦੋਂ ਸਹੀ ਪ੍ਰੋਪਰ ਰੇਟ ਬਣਦਾ। ਸੋ ਕਿਸੇ ਵੀਰ ਨੇ ਵੇਚਣ ਦੀ ਖਾਤਰ ਵੀ ਲੈਣੀ ਹੋਵੇ ਤਾਂ ਵੀ ਇਹ ਸਮਝ ਦੇ ਵਿੱਚ ਆਊ ਤੁਹਾਡੇ। ਪਿੱਠ ਪੁੜੇ ਦੀ ਬਣਤਰ ਤੇ ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਬਿਲਕੁਲ ਕੰਪੈਕਟ ਆਰਡਰ ਆ ਇਹਦਾ।
ਤੋੜਦੀਆਂ।
ਤੇ ਅੱਗੇ ਗੱਲ ਕਰਦੇ ਆ ਪੰਜਵੇਂ ਨੰਬਰ ਵਾਲੀ ਦੀ।
ਆ ਵੀਰੇ ਦੂਜਾ ਸੂਆ ਸੂੰਦੀ ਆ, ਬਾਰਾਂ ਦਿਨ ਦੀ ਕੱਚੀ ਆ ਤੇ ਚੰਗੀ ਆ ਬੱਸੀ।
ਠੀਕ ਹੈ ਜੀ,
ਤੇ ਬਾਕੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, ਤੇਰਾਂ ਰੁਪਏ ਕਿਲੋਮੀਟਰ ਚੱਲਦਾ ਕੱਲੇ ਪੰਜਾਬ ਪੰਜਾਬ ਦਾ।
ਠੀਕ ਹੈ, ਠੀਕ ਹੈ,
ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਸਵੈਪ ਮਸ਼ੀਨਾਂ ਹੈਗੀਆਂ, ਕ੍ਰੈਡਿਟ ਕਾਰਡ ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ, ਕੱਲਾ ਆਪਾਂ ਚੈੱਕ ਨਹੀਂ ਲੈਂਦੇਗੇ।
ਠੀਕ ਹੈ, ਠੀਕ ਹੈ,
ਬਾਕੀ ਆਨਲਾਈਨ ਹਰ ਤਰ੍ਹਾਂ ਦੀ ਪੇਮੈਂਟ ਹੋ ਜਾਂਦੀ ਆ, ਕੋਈ ਪੰਜ ਸੱਤ ਹਜ਼ਾਰ ਘੱਟ ਵੱਧ ਸਾਡੇ ਗੱਡੀ ਵਾਲੇ ਵੀਰ ਨੂੰ ਫੜਾਇਆ ਜਾਂਦਾ ਹੈਗਾ।
ਠੀਕ ਹੈ।
ਹਾਂ, ਉਦੋਂ ਅੱਗੇ ਆ ਜਾਓ ਜੀ।
ਤੇ ਸਾਰੀ ਸੁਵਿਧਾ ਵੀਰ ਕੋਲੇ ਹੈਗੀ ਹੈ ਜਮਾ, ਹਨਾ? ਤੇ ਇਸ ਤੋਂ ਅੱਗੇ ਜਿਹੜੀ ਬੈੜ ਦੇਖੀ ਨੇ, ਮਿਲਕ ਵੇਨ ਬਹੁਤ ਚੰਗੀ ਦਿਖਾਈ ਦਿੰਦੀ ਆ ਮੋਟੀ।
ਹਾਂਜੀ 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 ਹਾਂਜੀ। ਇਹ ਜੋੜਾ ਵੀਰੇ ਸਾਡਾ ਇੱਕੋ ਫਾਰਮ ਦਾ, ਪਰ ਇਹ ਪਿਛਲੇ ਲਾਟ ਵਾਲੀਆਂ ਸੀ ਉਹ ਤੋਂ ਜ਼ਿਆਦਾ ਕੱਚੀਆਂ ਸੀਗੀਆਂ ਤੇ ਹੁਣ ਇੱਕ ਲਵੇ ਲੱਗ ਗਈਆਂ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਜੋੜਾ ਇਕੱਠਾ ਹੀ ਆਇਆ ਵਾ, ਹਨਾ ਜੀ?
ਹਾਂ, ਇਹ ਇੱਕੋ ਹੀ ਫਾਰਮ ਚੋਂ ਆਇਆ ਵਾ ਵੀਰੇ ਸਾਡਾ ਜੀ।
ਸੋ ਮਿਲਕ ਵੇਨ ਦੇਖੋ ਥੱਲੇ ਕਿਆ ਬਾਤ ਆ ਜਮਾ, ਕੁਛ ਨਾ ਕੁਛ ਕਰਮ ਵਾਲੀ ਇਹ ਵੀ ਕਰਕੇ ਸੂ ਜਮਾ। ਤੇ ਹਫਤਾ ਦਸ ਕੁ ਦਿਨ ਲੱਗਦਾ ਹਜੇ ਵੀ ਲੈ ਜਾਓ, ਦਸ ਤੋਂ ਬਾਰਾਂ ਦਿਨ ਬਾਕੀ।
ਆਹ ਦਸ ਤੋਂ ਬਾਰਾਂ ਦਿਨ ਪਾਊ ਵੀਰੇ ਇਹ।
ਤੇ ਦੁੱਧ ਦਾ ਇਹਦੀ ਪੁੱਛਣ ਦੀ ਲੋੜ ਹੀ ਨਹੀਂ, ਚਾਹੇ ਆਪਾਂ ਕਹਿ ਦਈਏ ਪੱਚੀ ਕਹਿ ਦਈਏ ਚਾਲੀ ਦੇ, ਪਰ ਦੁੱਧ ਨੂੰ ਚੰਗੀ ਨਿਕਲੂ, ਕਿਉਂਕਿ ਇਹਦੇ ਅੱਖਰ ਉੱਖਰ ਵੱਛੀ ਦੇ ਬਹੁਤ ਚੰਗੇ ਆ ਤੇ ਪਤਲੀ ਸਕਿਨ ਦੇ ਵਿੱਚ, ਇਹ ਨਹੀਂ ਗੱਲ ਕਿ ਮੋਟਾ ਦੁੱਪ ਪਿੰਡਾ ਤੇ ਅਸਲ ਦੁੱਧ ਦੇਣ ਵਾਲਾ ਚੰਮ ਲੱਗਿਆ ਵਾ ਜਿਹੜਾ ਇਹਦੇ ਲੱਗਿਆ ਵਾ, ਤੇ ਕਰਮ ਵਾਲੀ ਖੇਲ ਨੂੰ ਖਿੱਚ ਕੇ ਚੱਲੀ ਜਾਂਦੀ ਹੈ। ਇਦਾਂ ਹੀ ਜਿੱਦਾਂ ਪਾਣੀ ਪੀਊ ਓਨਾ ਹੀ ਦੁੱਧ ਕੱਢੂਗੀ ਇਹ।
ਬਿਲਕੁਲ ਵੀਰ ਜੀ ਬਿਲਕੁਲ।
ਅੱਗੇ ਜਿਹੜੀ ਨਾਲ ਆ ਗਈ, ਫੇਸ ਕੁਆਲਿਟੀ ਬਹੁਤ ਚੰਗੀ ਹੈ ਇਹਦੀ ਜਮਾ।
ਹਾਂ ਵੀਰੇ ਇਹ ਛੇ ਦੰਦ ਆ ਗਈ, ਕੰਨੀਆਂ ਖੜੀਆਂ, ਦੂਜਾ ਸੂਆ ਸੂੰਦੀ ਆ।
ਠੀਕ ਹੈ, ਠੀਕ ਹੈ,
ਇਹਦਾ ਪਲੂਣ ਦਾ ਵੀਰੇ ਜਾਣੀ ਮਾਲਕਾਂ ਨੇ ਦੱਸਿਆ ਵੀ ਪੈਂਤੀ ਕਿਲੋ ਸੀ ਦੁੱਧ ਚੋਇਆਗਾ।
ਠੀਕ ਹੈ,
ਇਹਦਾ ਆਪਦਾ ਵੀ ਸਾਰਾ ਬਾਇਓਡਾਟਾ ਮਿਲ ਜੂ, ਜਿਹੜਾ ਅੱਗੇ ਇਹਦੇ ਲੱਗਿਆ ਵਾ ਸੀਮਨ ਬਹੁਤ ਟੌਪ ਦਾ ਲੱਗਿਆ ਵਾ, ਤੇ ਉਹ ਵੀ ਦੇ ਦਿਆਂਗੇ, ਪਰ ਜਾਣੀ ਹਜੇ ਤਾਂ ਅਠਾਰਾਂ ਦਿਨ ਬਾਕੀ ਆ ਟਾਈਮ।
ਠੀਕ ਹੈ। ਅਠਾਰਾਂ ਦਿਨ ਬਾਕੀ ਆ, ਦੁੱਧ ਪੈਂਤੀ ਕਿਲੋ ਤੇ ਪਲੱਸ ਬਿਊਟੀ ਬਹੁਤ ਜ਼ਿਆਦਾ ਆ।
ਬਹੁਤ ਚੰਗੀ ਆ ਵੀਰੇ, ਸਾਰਿਆਂ ਦਾ ਬਾਇਓਡਾਟਾ ਮਿਲ ਜੂ, ਸਾਰਾ ਆਪ ਵੀ ਚੰਗੇ ਸੀਮਨ ਦੀ ਆ।
ਸੋ ਬਾਕੀ ਕੰਨ ਦੇਖੋ ਘੋੜੀਆਂ ਕੋ ਖੜੇ ਕਰਦੇ ਆ ਜਮਾ, ਤੇ ਪੂਰੀ ਸਾਫ ਸੁਥਰੀ ਬੈੜ, ਬਿਊਟੀ ਬਹੁਤ ਜ਼ਿਆਦਾ ਇਹਦੇ ਉੱਪਰ, ਕਿਉਂਕਿ ਮੰਨ ਕੇ ਚੱਲੇ ਦਸ ਤੋਂ ਬਾਰਾਂ ਪਰਸੈਂਟ ਪਸ਼ੂ ਵਿਕਣਾ ਹੁੰਦਾ ਜਦੋਂ ਆਪਾਂ ਤੋਕੜ ਵੀ ਇਰਾਦਾ ਬਣ ਜਾਏ ਕਈ ਵਾਰ ਵੇਚਣ ਦਾ, ਜਦੋਂ ਪਸ਼ੂ 'ਚ ਬਿਊਟੀ ਹੋਵੇ ਤਾਂ ਸੇਲ ਵਧੀਆ ਚੰਗੀ ਕੀਮਤ ਤੇ ਹੋ ਜਾਂਦਾ ਹੁੰਦਾ। ਤੇ ਅੱਗੇ ਜਿਹੜੀ ਨਾਲ ਇੱਕ ਹੋਰ ਨਗੀਨਾ ਕੱਢੀ ਉਹਨੇ।
ਵੀਰੇ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਜੀ, ਇਹਦਾ ਵੀ ਬਾਇਓਡਾਟਾ ਸਾਰਾ ਮਿਲੂਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਾਇਓਡਾਟਾ ਸਾਰਾ ਮਿਲੂ। ਮੂੰਹੋਂ ਚਾਰ ਦੰਦ, ਭਲੂਣ ਸੂੰਦੀ ਆ ਹਜੇ, ਪਹਿਲਾ ਸੂਆ ਸੂੰਦੀ ਆ ਤੇ ਚੌੜੀ ਹੋਏ ਤੁਰਦੇ ਆ, ਰਾਜੀ ਰੂਜੀ ਬਹੁਤ ਆ, ਪਲੀ ਵੀ ਚੰਗੀ ਆ, ਦਿਨ ਕੁਝ ਕੁ ਬਾਕੀ ਪਿਆ ਤੇ ਬਾਕੀ ਸਵੈਲਿੰਗ ਮਾੜੀ ਮਾੜੀ ਪਾਉਣ ਲੱਗ ਗਈ।
ਪਹਿਲਾ ਸੂਆ ਵੀਰ ਜੀ।
ਕੱਦ ਕਾਠ ਵੱਛੀ ਦੇ ਬਹੁਤ ਆ, ਚਾਰੇ ਥਾਂ ਨਿਖੜਵੇਂ ਪੀੜੀ ਦੇ ਪਾਵੇ ਦੇ ਟੈਪ ਲੱਗੇ ਵੇ ਆ, ਸਟਰੋਂਗ ਬਲੱਡ ਲਾਈਨ ਆ ਪੂਰੀ ਵਧੀਆ, ਹੱਡਾਂ ਪੈਰਾਂ ਦੀ ਮਜ਼ਬੂਤ ਆ। ਲਗਭਗ ਜਿਹੜੇ ਹਿਸਾਬ ਨਾਲ ਬੈਠਦਾ ਬੋਡੀ ਸਟਰਕਚਰ ਆ, ਅੱਠ ਸੱਤ ਸੂਏ ਦੁੱਧ ਪੀ ਕੇ ਇਹਨੇ ਲੇਵਾ ਨਹੀਂ ਤੋੜਨਾ, ਇਦਾਂ ਹੀ ਫਿੱਟ ਫਾਟ ਰੱਖੂਗੀ ਜਮਾ।
ਬਾਕੀ ਜਿਹੜਾ ਵੀਰੇ ਆਪਾਂ ਸੌਦਾ ਇਹ ਕੱਲਾ ਕੱਲਾ ਕਰਾਂਗੇ ਕੱਲ ਨੂੰ।
ਠੀਕ ਹੈ ਜੀ,
ਕੱਲ ਨੂੰ ਸਵਾ ਅੱਠ ਵਜੇ ਸੌਦੇ ਸ਼ੁਰੂ ਕਰਕੇ ਦੋ ਵਜੇ ਤੱਕ ਤਕਰੀਬਨ ਆਪਣਾ ਪ੍ਰਮਾਤਮਾ ਦੀ ਕਿਰਪਾ ਸਦਕਾ ਸਾਰਾ ਇਹ ਮਾਲ ਜਾਣੀ ਵਿਕ ਜਾਂਦਾਗਾ।
ਠੀਕ ਹੈ,
ਤੇ ਜਿਹੜਾ ਆਪਾਂ ਰੂਟੀਨ ਦੇ ਵਿੱਚ ਸਾਡੇ ਕੋਲੇ ਵਿੱਚ ਵੀਰ ਆ ਜਾਂਦਾ ਖਾਲੀ ਮੁੜਦੇ, ਰੂਟੀਨ 'ਚ ਆਪਾਂ ਵੀਰੇ ਕੰਮ ਨਹੀਂ ਕਰਦੇਗੇ, ਕਿਉਂਕਿ ਆਪਾਂ ਲਾਟ ਹੀ ਕੱਢਣਾ ਹੁੰਦਾ।
ਠੀਕ ਹੈ,
ਇਦੂ ਅਗਲਾ ਲਾਟ ਆਪਾਂ ਪੱਚੀ ਦਾ ਕੱਢਾਂਗੇ।
ਠੀਕ ਹੈ,
ਜੇ ਕੱਲ ਵਾਲੇ ਸਤਾਰਾਂ ਵਾਲੇ ਵੀਰਾਂ ਤੋਂ ਨਾ ਆਏਗਾ ਤਾਂ ਪੱਚੀ ਵਾਲੇ ਚ ਆ ਸਕਦਾ, ਉਹ ਵੀ ਤੁਹਾਡੇ ਚੈਨਲ ਤੇ ਵੀਡੀਓ ਫੇਰ ਮਿਲ ਜੂ ਦੇਖਣ ਨੂੰ।
ਠੀਕ ਹੈ।
ਤੇ ਹੁਣ ਜਿਹੜੀ ਨਾਲ ਖੜੀ ਹੈ ਜੀ ਇਹਦੇ?
ਇਹ ਵੀਰੇ ਤਾਜੀ ਸੂਈ ਆ ਤੇ ਤੀਜਾ ਦਿਨ ਸੂਈ ਨੂੰ ਹੋ ਗਿਆ।
ਠੀਕ ਹੈ, ਠੀਕ ਹੈ,
ਛੱਬੀ ਲੀਟਰ ਸਾਡੇ ਦੁੱਧ ਰੈਡੀ ਆ ਸਾਡੇ ਘਰੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਪਰ ਇਹਨੇ ਛੱਬੀ ਨਹੀਂ ਦੇਣਾ ਵੀਰੇ ਇਹਦਾ।
ਠੀਕ ਹੈ,
ਜੇ ਸਾਡੇ ਕੋਲੇ ਆਹ ਲਾਟ 'ਚ ਨਾ ਵਿਕੀ ਤਾਂ ਪੈਂਤੀ ਲੀਟਰ ਦਾ ਆਪਾਂ ਦੁੱਧ ਚਵਾ ਕੇ ਦੇਵਾਂਗੇ ਦੋ ਅਗਲੇ ਲਾਟ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਿਲਕੁਲ ਛੱਬੀ ਹਾਜ਼ਰ ਆ ਵੀਰੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ ਜੀ।
ਹੁਣ ਇਸ ਵਾਰ ਸੱਬੀ ਹਾਜ਼ਰ ਆ। ਕੈ ਦਿਨਾਂ ਦੀ ਸੂਈ ਵੀ ਆਈ ਹੈ?
ਤੀਜਾ ਦਿਨ ਵੀਰੇ, ਮਗਰ ਬੱਸੀ ਆ।
ਤੀਜਾ ਦਿਨ ਸੂਈ ਨੂੰ, ਮਗਰ ਵੱਛੀ ਆ ਤੇ ਸਾਫ ਸੁਥਰਾ ਹਵਾਨਾ, ਨਾੜਾ ਨੂੜਾ ਚੰਗੀਆਂ ਦਿਖਾਈ ਦਿੰਦੀ ਆ ਪੰਜਾ, ਜਿੰਦ ਜਾਨ ਬਹੁਤ ਆ, ਰਾਜੀ ਭਲੀ ਵੀ ਬਹੁਤ ਆ। ਅੱਗੇ ਇੱਕ ਨਾਲ ਦੇਖੀਏ ਰਾਜਾ ਬਾਈ, ਜਿਵੇਂ ਕਹਿੰਦੇ ਹੁੰਦੇ ਆ ਵੀ ਬੱਠਲ ਦੇ ਵਿੱਚ ਨਾਰ ਛੱਡਿਆ ਪਿਆ, ਉਹ ਸਿਸਟਮ ਆ ਹਵਾਨਾ ਇਹਦਾ।
ਬਿਲਕੁਲ ਵੀਰੇ ਬਿਲਕੁਲ, ਪਰ ਹਜੇ ਵੀ ਯਾਨੀ ਤਕਰੀਬਨ ਸੂਣ ਨੂੰ ਪੰਜ ਦਿਨ ਪਾ ਜੂਗੀ ਤੇ ਇਹਦੀ ਰਿਪੋਰਟ ਬਹੁਤ ਤਕੜੀ ਆਈ ਆ, ਅੱਗੇ ਪੈਂਤੀ ਲੀਟਰ ਦੀ ਆਈ ਆ।
ਠੀਕ ਹੈ, ਠੀਕ ਹੈ,
ਤੇ ਦੂਜਾ ਸੂਆ ਵੀਰੇ ਸੂਣਾ ਕਰਮ ਵਾਲੇ, ਗਰਮੀ ਵੀ ਘੱਟ ਮੰਨੂਗੀ।
ਠੀਕ ਹੈ। ਜਿਵੇਂ ਆਪਣੇ ਅੱਜ ਕੱਲ੍ਹ ਘਰਾਂ ਦੇ ਵਿੱਚ ਚੱਲਦਾ ਵੀ ਦੁੱਧ ਤੀਹ ਪੈਂਤੀ ਕਿਲੋ ਨਹੀਂ ਰੱਖਣੇ ਤੇ ਹੱਥੀ ਚੋਣੀ ਹੋਵੇ, ਇਹ ਉਹ ਚੀਜ਼ ਆ ਹਨਾ।
ਬਿਲਕੁਲ ਵੀਰੇ, ਹੱਥੀ ਚਵਾਈ ਵਾਲਾ ਜੀ ਥਾਂ।
ਸੋ ਹੱਥੀ ਚਵਾਈ ਵਾਲਾ ਸੋਹਣਾ ਥਣ ਲੱਗਿਆ ਵਾ, ਕਿਆ ਬਾਤ ਹੈ ਜਮਾ। ਆਹ ਅਸਲ ਵੈੜ ਆਪਣੇ ਘਰੇਲੂ ਬੰਦੇ ਜਿਹੜੇ ਵੀਰ ਕਹਿੰਦੇ ਇੱਕ ਜਾਂ ਦੋ ਵੀ ਆਪਾਂ ਰੱਖਣੀ ਆ ਵੈੜ, ਬੁੜੀਆਂ ਵਗੈਰਾ ਚੋਂਦੀਆਂ ਹੈਗੀਆਂ, ਉੱਥੇ ਆਹ ਚੀਜ਼ ਸੂਟ ਕਰਦੀ ਆ ਜਮਾ। ਸੋ ਦੇਖੋ ਦੁੱਧ ਵੀ ਪਾਊਗੀ ਤੁਹਾਨੂੰ ਚੌਂਤੀ ਪੈਂਤੀ ਤੀਹ ਪਾ ਦੇ ਵਿਸਾਖਾ ਤੇ, ਪਰ ਥਣ ਸੋਹਣਾ ਹੱਥੀ ਚਵਾਈ ਵਾਲਾ, ਕੋਈ ਇਹਦੀ ਖਾਤਰ ਮਸ਼ੀਨ ਰੱਖਣ ਦੀ ਲੋੜ ਨਹੀਂ। ਨਹੀਂ ਆਮ ਤੌਰ ਤੇ ਤੀਹ ਪੈਂਤੀ ਕਿਲੋ ਵਾਲੀ ਜੋ ਬੈੜ ਰੱਖਦੇ ਆ, ਦੋ ਚਾਰ ਨਗ ਹੋ ਜਾਣ, ਮਸ਼ੀਨ ਰੱਖਣੀ ਪੈਂਦੀ ਆ ਆਪਾਂ ਨੂੰ। ਇਹ ਹੱਥੀ ਚਵਾਈ ਵਾਲਾ ਸਿਸਟਮ ਵਧੀਆ ਇਹਦਾ।
ਹਾਂਜੀ
ਤੇ ਅੱਗੇ ਨਾਲ ਖੜੀ ਆ ਜਿਹੜੀ ਵੱਡੀ ਐਚ ਐਫ ਜੀ।
ਵੀਰੇ, ਯਾਰ ਦੋਸਤ ਤੋਂ ਲਈ ਆ ਫਾਰਮ ਦੇ ਵਿੱਚੋਂ, ਇਹ ਫਾਰਮ ਚੋਂ ਆਪਣੇ ਕੋਲ ਕਾਫੀ ਆ ਜਾਂਦੇ ਕਰਮ ਵਾਲੀਆਂ।
ਠੀਕ ਹੈ,
ਇਹਦਾ ਬਾਰਾਂ ਦਿਨ ਟਾਈਮ ਬਾਕੀ ਪਿਆ ਜੀ, ਤੇ ਜੇ ਚਾਲੀ ਪਲੱਸ ਲੈਣੀ ਆ ਤੇ ਬੰਦਾ ਆਪਾਂ ਦੇ ਸਕਦੇ ਹਾਂ ਜੀ।
ਠੀਕ ਹੈ। ਚਾਲੀ ਕਿਲੋ ਤੋਂ ਪਾਰ ਦੁੱਧ ਦੇਣ ਵਾਲੀ ਬੈੜ ਤੇ ਥਣ ਮਗਰਲੇ ਜਮਾ ਨਹੀਂ ਜੋੜਦੀ, ਨਾਲ ਬਿਰਥ ਬਿਰਥ ਤੇ ਆ,
ਬਿਲਕੁਲ ਵੀਰੇ, ਤਾਂ ਹਜੇ ਖੁੱਲਣਾ ਦੇਸੀ ਮਖਿਆਲ ਲਾਊ ਕਰਮ ਵਾਲੀ ਜੀ।
ਤੇ ਜਿੱਦੇ ਖੁੱਲ ਗਈ ਗਿੱਠ ਪਾ ਦੂ ਮਗਰਲੇ ਥਣ।
ਬਿਲਕੁਲ ਪਾ ਜਾਣੇ ਵੀਰੇ, ਬਿਲਕੁਲ। ਇਹ ਸੂਣ ਤੋਂ ਪਹਿਲਾਂ ਚੋਣੀ ਪੈਣੀ ਹੈ ਜੀ।
ਠੀਕ ਹੈ।
ਹਾਂਜੀ
ਸੋ ਇਹ ਵੈੜ ਆ ਜਿਹੜੀ ਮੰਨ ਕੇ ਚੱਲ ਸੂਣ ਵੇਲੇ ਗਿੱਠ ਮਗਰਲੇ ਥਣਾਂ 'ਚ ਬਹੁਤ ਵੱਡੀ ਗੱਲ ਆ, ਬਹੁਤ ਘੱਟ ਪਸ਼ੂ ਪਾਉਂਦੇ ਆ ਮਗਰਲੇ ਥਣਾਂ 'ਚ ਗਿੱਠ।
ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ।
ਸੋ ਬਹੁਤ ਚਾਲੀ ਚਾਲੀ ਕਿਲੋ ਦੁੱਧ ਦੇਣਾ, ਵੀਹ ਕਿਲੋ ਪਰ ਟਾਈਮ ਦਾ ਦੁੱਧ ਦੇਣਾ ਇਹਨੇ, ਤੇ ਦੇਣਾ ਵੀ ਨਜ਼ਾਰੇਦਾਰ ਆ। ਕੱਦ ਕਾਠ ਬਹੁਤ ਆ, ਬਰੀਡ ਬਹੁਤ ਆ। ਇਦਾਂ ਦੇ ਬੱਚਿਆਂ ਜਦੋਂ ਆਪਾਂ ਘਰ ਪਾਣੀਆਂ ਤੇ ਇਹਨਾਂ ਤੋਂ ਆਪਾਂ ਬੱਚੇ ਤਿਆਰ ਕਰਾਂਗੇ। ਸੋ ਦੇਖੋ ਅੱਗੇ ਨਾੜਾ ਵਗੈਰਾ, ਹਵਾਨੇ ਦੇ ਮਿਲਕ ਵੇਨ ਵਗੈਰਾ ਪੂਰੀਆਂ ਚੰਗੀਆਂ, ਸਾਫ ਸੁਥਰਾ ਕੰਪੈਕਟ ਆਰਡਰ ਆ ਇਹਦਾ। ਤੇ ਬਾਕੀ ਦਾ ਆਪਾਂ ਦੂਜਾ ਲਾਟ ਦੇਖੀਏ ਨੇ ਖੜਾ ਜੀ ਇਹ।
ਹਾਂ, ਦੂਜਾ ਵੀਰੇ ਆਪਾਂ ਉਹਦਾ ਤੁਹਾਨੂੰ ਬਾਵੜਾ ਦਾ ਦੇਣੇ ਕੱਲੀ ਕੱਲੀ ਦਾ।
ਠੀਕ ਹੈ ਜੀ,
ਜਿਹੜੀ ਆ ਜਰਸੀ ਬੱਸੀ ਆ ਵੀਰੇ, ਪਹਿਲਾ ਸੂਆ ਗਈ, ਬੜੀ ਬੜੀ ਤੋੜ ਦਾ ਕੋਲ ਦੇ ਮਿੰਟ ਮਿੰਟ ਚ।
ਠੀਕ ਹੈ, ਠੀਕ ਹੈ।
ਤੇ ਇਹ ਵੀਰੇ ਮੂੰਹੋਂ ਦੋ ਦੰਦ ਪੂਰੀ ਹੋ ਕੇ ਚੌਂਕ ਦੇ ਚੱਕ ਲਿਆ ਇਹਨੇ, ਚੱਕ ਲਿਆ।
ਚੌਕ ਦੇ ਚੱਕ ਲਏ ਨੇ।
ਹਾਂਜੀ, ਦੁੱਧ ਸੋਹਣਾ ਪਾ ਜੂਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਇਹ ਬੜਾ ਆਪਾਂ ਦੇਖੀਏ ਨੇ ਅੱਗੇ ਮੈਕਸਿਮਮ ਚੱਲਦੇ ਜਰਸੀਆਂ ਜੀਆਂ, ਇਹ ਫਿਰ ਆ ਗਈਆਂ ਪੰਜਾਹ ਸੱਠ ਦੇ ਘਰਾਂ ਚ ਉੱਪਰ ਆ ਜੀ।
ਵੀਰੇ, ਅੱਗੇ ਉਹ ਥੋੜੀ ਜ਼ਿਆਦਾ ਛੋਟੀ ਹੁੰਦੀ ਸੀਗੀ, ਜਾਣੀ ਇਹ ਤਾਂ ਆਪਣੀ ਜਰਸੀਆਂ ਚੰਗੀਆਂ ਨੇ, ਕੋਈ ਪੰਜਾਹ ਪਚਵੰਜਾ ਦੀ ਰੇਂਜ ਹੀ ਹੈਗੀ ਹੈਗੀ।
ਠੀਕ ਹੈ। ਜਿਵੇਂ ਇਹ ਹੁਣ ਜਰਸੀਆਂ ਬਹਿੜਾ ਆ ਗਈਆਂ, ਇਹ ਆਪਾਂ ਕੰਮ ਬਾਹਰੋਂ ਆਉਂਦਾ ਤੇ ਲੋਕਲ ਖਰੀਦਦੇ ਇਹ ਬਹਿੜਾ?
ਹਾਂਜੀ, ਨਹੀਂ ਲੋਕਲ ਵੀਰੇ, ਬਾਹਰੋਂ ਕੋਈ ਮਾਲ ਸਾਰਾ ਬੰਦ ਆ ਜੀ, ਸਾਰਾ ਲੋਕਲ ਮਾਲ ਆ ਜੀ, ਸਾਰਾ ਲੋਕਲ।
ਇਹ ਹੁਣ ਸਾਰਾ ਲੋਕਲ ਖਰੀਦਦਾ। ਠੀਕ ਹੈ, ਪੰਜਾਬ ਦੇ ਵਾਤਾਵਰਨ ਜੰਮੀਆਂ ਪਲੀਆਂ ਵਾ, ਸੂਟ ਕਰਨਗੀਆਂ।
ਬਸ ਇੱਥੇ ਪੰਜਾਬ ਵਾਲੀ ਜਰਸੀ ਮਿਲੂ ਵੀਰੇ, ਬਾਹਰਲੀ ਇੱਕ ਵੀ ਨਹੀਂ ਮਿਲੂ ਸਾਡੇ ਕੋਲੋਂ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਸੋ ਅੱਗੇ ਜਿਹੜੀ ਨਾਲ ਬੈਠ ਦੇਖੀਏ ਨੇ ਜੀ ਆਪਾਂ,
ਵੀਰੇ, ਇਹ ਦੋ ਦੰਦ ਆ ਜੀ।
ਦੋ ਦੰਦ ਬੱਚਾ ਜਮਾ।
ਹਾਂ, ਦੋ ਦੰਦ ਆ ਗਈ, ਬੱਚਾ ਪਲੂਣ ਆ ਗਈ ਤੇ ਤਕਰੀਬਨ ਸੂਣ ਨੂੰ ਇੱਕ ਹਫਤਾ ਪਾ ਜੂਗੀ, ਦਸ ਦਿਨ ਵੀ ਲੈ ਸਕਦੀ ਆ।
ਠੀਕ ਹੈ, ਠੀਕ ਹੈ।
ਤੇ ਨਿਖਰੂ ਬੜੀ ਸੋਹਣੀ ਵੀਰੇ, ਹਜੇ ਗੂੰਦ ਹੀ ਮਾਰਦੀ ਆ।
ਸੋ ਗੂੰਦੀ ਮਾਰ ਜਾ, ਸਾਫ ਸੁਥਰਾ, ਤੇ ਇਹ ਵੀ ਲਗਭਗ ਕਰਮ ਵਾਲੀ ਗਿੱਠ ਠੋਕੂ ਤੁਹਾਡੇ ਹਵਾਨਾ ਦੇ ਵਿੱਚ।
ਤੇ ਪੀੜੀ ਦੇ ਪਾਵੇ ਦਾ ਟੈਪ ਥਾਣੇ ਨੇ ਕੱਢਣਾ ਹੈਗਾ। ਪੂਰੀ ਚੰਗੀ ਜਿੰਦ ਜਾਨ ਵਾਲੇ, ਸੂਣ ਚ ਹਫਤਾ ਬਾਕੀ ਪਿਆ। ਅੱਗੇ ਜਿਹੜੀ ਇੱਕ ਜਰਸੀ ਆ ਖੜੀ ਹੈ ਨਾਲ ਜੀ ਇਹਦੇ।
ਆ ਵੀਰੇ ਦੂਜਾ ਸੂਆ ਸੂਣਾ ਕਰਮ ਵਾਲੀ ਨੇ, ਤੇ ਤਕਰੀਬਨ ਸੂਣ ਨੂੰ ਇੱਕ ਹਫਤਾ ਪਾ ਜੂਗੀ ਤੇ ਦੁੱਧ ਚੰਗਾ ਪਾਉ ਥੋੜਾ, ਜਾਨੀ ਕੱਦ ਤੇ ਬਾਹਲੀ ਵੱਡੀ ਨਹੀਂ ਹੈਗੀ ਗੀ, ਉਹ ਠੀਕ ਆ, ਬਾਡੀ ਸਟਰਕਚਰ ਬਹੁਤ ਚੰਗਾ ਹੈਗਾ ਕਰਮ ਵਾਲੀ ਦਾ।
ਠੀਕ ਹੈ, ਇੱਕ ਠੀਕ ਹੈ, ਪਰ ਸੁਨੱਖਾਪਣ ਬਹੁਤ ਆ ਨਾ, ਬਿਊਟੀ।
ਹਾਂ, ਬਹੁਤ ਸੁਨੱਖਾ ਪਾਣਾ ਵੀਰੇ।
ਸੋ ਬਿਊਟੀ ਬਹੁਤ ਆ ਬੈੜ ਦੇ ਉੱਪਰ ਤੇ ਹਵਾਨੇ 'ਚ ਨਾੜਾ ਨੂੜਾ ਚੰਗੀਆਂ, ਚੰਗਾ ਦੁੱਧ ਪਾਊ ਕਰਮ ਵਾਲੀ ਇਹ। ਤੇ ਸੂਣ 'ਚ ਦਿਨ ਕੁਝ ਲੈਂਦੀ ਪਈ ਆ। ਸੁਭਾਅ ਦੇਖੋ, ਕਬੂਤਰੀ ਵਰਗੀ ਬੈਠ ਜਮਾ, ਹਲੇ ਬਾਲ ਢਿੱਲਾ ਦੇਖੋ ਮਗਰ ਇਹਦੇ, ਕਿਆ ਬਾਤ ਆ, ਪੂਰੀ ਸਾਫ, ਬਾਕੀ ਠੰਡੀ ਠੰਡੀ, ਕਿਆ ਬਾਤ ਆ। ਅਸਲ ਜਰਸੀ ਹੈ ਜਮਾ, ਬਹੁਤ ਸੋਹਣੀ ਸਾਫ ਸੁਥਰੀ। ਤੇ ਅੱਗੇ ਜਿਹੜੀ ਨਾਲ ਖੜੀ ਆ ਬੱਚੀ ਜੀ ਇਹਦੇ,
ਇਹ ਵੀਰੇ ਨਾਲ ਜਰਸੀ ਚ ਕ੍ਰਾਸ ਆ ਗਈ ਥੋੜੀ ਜੀ, ਹਲਕਾ ਜਿਹਾ ਕ੍ਰਾਸ ਆ ਗਿਆ, ਮੂੰਹੋਂ ਚਾਰ ਦੰਦ ਆ ਗਈ ਤੇ ਤਕਰੀਬਨ ਇੱਕ ਹਫਤਾ ਪਾ ਜੂਗੀ, ਨਿਖਰੂ ਬਹੁਤ ਸੋਹਣੀ ਇਹ ਵੀ।
ਹਲਕਾ ਜਿਹਾ ਕ੍ਰਾਸ ਆ ਗਿਆ ਹਨਾ। ਠੀਕ ਹੈ ਜੀ, ਇੱਕ ਹਫਤਾ ਸੂਣ ਚ ਬਾਕੀ, ਦੁੱਧ ਕਿੰਨਾ ਕੁ ਮੰਨ ਕੇ ਚੱਲੇ ਬੰਦਾ?
ਦੁੱਧ ਵੀਰੇ ਵੀਹ ਕਿਲੋ ਦਾ ਰੇਂਜ ਮੰਨੇ ਇਹਦੀ ਬਸ।
ਠੀਕ ਹੈ, ਜਾਇਜ਼ ਗੱਲ ਆ, ਚਾਹੇ ਅਠਾਰਾਂ ਦੇ ਦੇ, ਪਰ ਦਊ ਘਰੇ ਦੁੱਧ ਪੀਣ ਵਾਲਾ।
ਪੀਣ ਵਾਲਾ ਦਿਓ ਵੀਰੇ, ਪੀਣ ਵਾਲਾ।
ਸੋ ਜਿਵੇਂ ਕਹਿੰਦੇ ਡੂਢ ਲੱਖ ਮੱਝ ਦੇ ਲਾਉਣ ਨਾਲੋਂ ਇਹ ਅੱਧ ਰੇਂਜ ਚ ਆ ਜਾਣੇ ਨੇ। ਤੇ ਸਾਫ ਸੁਥਰੀ ਬੈੜ ਆਪਾਂ ਬਾਹਰ ਵਾਲਾ ਲਾਟ ਤੁਹਾਨੂੰ ਸਾਰੇ ਦਾ ਸਾਰਾ ਦਿਖਾਤਾ। ਤੇ ਇੱਕ ਬੱਚੀ ਰਹੇਗੀ ਨਾਲ ਖੜੀ ਜੀ ਇਹ।
ਇਹ ਬੱਸੀ ਵੀ ਵੀਰੇ ਫਾਰਮ ਚੋਂ ਲਈ ਆ, ਪਲੂਣ ਆ ਵੀਰੇ, ਦੁੱਧ ਦੰਦੀਆਂ ਦੇ ਵਿੱਚ ਆ ਇਹ ਕਰਮ ਵਾਲੀ ਤੇ ਫਾਰਮ ਚੋਂ ਲਈ।
ਠੀਕ ਆ, ਪਲੂਣ ਲੱਗਦੀ ਹੈ ਨਾ। ਠੀਕ ਹੈ,
ਇਹਦਾ ਆਪ ਦਾ ਜਿਹੜਾ ਹੈਗਾ ਉਹ ਵੀ ਸਾਰਾ ਬਾਇਓਡਾਟਾ ਮਿਲ ਜੂ, ਜਿਹੜਾ ਅੱਗੇ ਲੱਗਿਆ ਉਹ ਵੀ ਮਿਲ ਜੂ, ਪਰ ਕੱਚੀ ਆ ਦਸ ਦਿਨ ਦੀ।
ਦਸ ਦਿਨ ਦੀ ਕੱਚੀ ਪਲੂਣ ਪਹਿਲਾ ਸੂਆ ਸੂੰਦੀ ਆ। ਸੋ ਬਾਲ ਢਿੱਲਾ ਦੇਖੋ, ਪਲਾਈਆਂ ਪਲੂਈਆਂ। ਤੇ ਬਾਕੀ ਤੁਹਾਡੇ ਆਪਾਂ ਪਸ਼ੂ ਸਾਰੇ ਦੇਖਿਆ, ਥਣ ਫਿਰ ਚੰਗਾ ਲੈਨੇ ਆਪਾਂ ਹਨਾ।
ਵੱਡੇ ਵੀਰੇ ਬਸ ਸੋਚ ਆਪਣੀ ਇਹ ਹੁੰਦੀ ਅਸੀਂ ਨਾ ਵੇਚਣ ਦਾ ਬਾਅਦ ਚੋਂ ਸੋਚਣਾਗਾ, ਪਹਿਲਾਂ ਆਪਾਂ ਆਪਦੇ ਘਰ ਦੀ ਖਾਤਰ ਲੈਣਾ ਹੁੰਦਾ।
ਠੀਕ ਹੈ, ਹੁਣ ਜਿਵੇਂ ਪੈਂਤੀ ਛੱਤੀ ਨਾ ਖਰੀਦਿਆ, ਮੰਨ ਕੇ ਚੱਲੀਏ ਐਵਰੇਜ ਅੱਸੀ ਪਚਾਸੀ ਤੀਹ ਲੱਖ ਰੁਪਏ ਲਾਇਆ ਵਾ ਆਪਣਾ ਮਾਲ।
ਬਿਲਕੁਲ ਆਪਾਂ ਇਹ ਮਾਲ ਮੈਂ ਦੇ ਘਰ ਦੀ ਖਾਤਰ ਲਾਇਆ, ਜੇਬ ਤੋਂ ਕੈਸ਼ ਪੇਮੈਂਟ ਲਾਈ ਆ।
ਠੀਕ ਹੈ,
ਮੈਨੂੰ ਪਤਾ ਵੀ ਇੰਨਾ ਮਾਲ ਮੇਰੇ ਘਰੇ ਖੜ ਜੂ, ਮੇਰੇ ਬੰਦੇ ਸਾਂਭ ਲੈਣਗੇ, ਇੰਨਾ ਮੇਰੇ ਕੋਲ ਜਗ੍ਹਾ ਹੈਗੀ, ਇੰਨਾ ਇਹਨਾਂ ਨੂੰ ਹਰਾ ਦਾਣਾ ਹੈਗਾ ਗਾ।
ਠੀਕ ਹੈ,
ਵੇਚਣ ਵਾਲਾ ਬਾਅਦ ਚੋਂ, ਜਿੱਦੇ ਆਪਾਂ ਗਾਹਕ ਦੀ ਖਾਤਰ ਮਾਲ ਖਰੀਦਣ ਲੱਗ ਗਏ ਉਹਦੇ ਵਪਾਰ ਫੇਲ ਹੋ ਜਾਂਦਾ ਵੀਰੇ।
ਠੀਕ ਹੈ, ਜਮਾ ਜਾਇਜ਼ ਗੱਲ।
ਹਾਂਜੀ
ਬਾਕੀ ਲਾਟ ਹਲੇ ਅੰਦਰ ਖੜਾ ਦੇਖੀਏ ਨੇ ਆਪਾਂ।
ਆ ਜਾਓ ਵੀਰੇ, ਤੁਹਾਨੂੰ ਇਹਨਾਂ ਬਾਰੇ ਕੱਲੀ ਕੱਲੀ ਵਾਰ ਉਦਾਂ ਦੱਸ ਦੇਣਾ, ਦੋ ਚਾਰ ਨਾਗਾ ਆਪਾਂ ਤੋੜ ਕੇ ਦਿਖਾਵਾਂਗੇ। ਇਹ ਸਾਹੀਵਾਲ ਦੇ ਵਿੱਚ ਪੈਂਦੀ ਆ ਜੀ, ਇੱਕ ਹਫ਼ਤਾ ਨੂੰ ਦੇਖੋ ਵੀਰੇ ਲੇਵਾ ਦਾ।
ਠੀਕ ਹੈ, ਠੀਕ ਹੈ, ਇੱਕ ਹਫਤਾ ਬਾਕੀ ਸਾਹੀਵਾਲ ਚ ਪੈਂਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਜਿਹੜਾ ਆਹ ਬੱਚਾ ਵੀਰੇ ਖੀਰਾ, ਇਹ ਬੜਾ ਤੋੜ ਦਿਓ, ਇਹ ਦੁੱਧ ਦੰਦੀਆਂ ਵਿੱਚ ਖੀਰੀ ਵੱਛੀ ਆ ਤੇ ਇਹ ਵੀਰੇ ਸੁਬਾਹ ਸੂਈ ਆ, ਜੇਰ ਇਹਦੀ ਓਕੇ ਹੋ ਗਈ ਤੇ ਬੌਲੀ ਇਹਦੀ ਵੀ ਚੋਤੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਬੌਲੀ ਇਹਦੀ ਵੀ ਕੋਈ ਝੋਤੀ ਹਨਾ।
ਹਾਂਜੀ ਹਾਂਜੀ। ਇਹ ਪੰਜ ਚਾਰ ਦੰਦ ਕਰ ਬੱਸੀ ਨਿਖਰੂ ਵੀਰੇ, ਅੰਤੀ ਕੋਈ ਨਹੀਂ ਬੱਸੀ ਦਾ।
ਠੀਕ ਹੈ, ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਦਾ?
ਦੁੱਧ ਵੀਰੇ ਪੱਚੀ ਕਿਲੋ ਚਵਾ ਦਿਆਂਗੇ ਆਪਾਂ ਇਹਦਾ ਜੀ।
ਪੱਚੀ ਕਿਲੋ ਚਵਾ ਦਾਂਗੇ। ਤੇ ਬਾਕੀ ਥਾਣਾ 'ਚ ਬਿੱਥੀ ਦੇਖੋ, ਉਹੀ ਗੱਲ ਗਿੱਠ ਵਾਲੀ ਗੱਲ ਕਹਿੰਦੇ ਕਿ ਢਿੱਲੋਂ ਬਾਰ-ਬਾਰ ਗਿੱਠ ਕਹੀ ਜਾਂਦਾ, ਜਦੋਂ ਮੂਹਰੇ ਗਿੱਠ ਥਾਣਾ ਦੇ ਵਿੱਚ ਪੈਂਦੀ ਆ, ਪਸ਼ੂ ਸਾਫ ਸੁਥਰਾ ਤਾਂ ਹਕੀਕਤ ਬੋਲਿਆ ਜਾਂਦਾ। ਤੇ ਅੱਗੇ ਫਿਰ ਇੱਕ ਤਾਜੀ ਖੜੀ ਆ ਨਾਲ, ਇੱਕ ਗੱਭਣ ਖੜੀ ਆ ਸੱਜਣ।
ਤੁਹਾਨੂੰ ਸਾਰੀਆਂ ਦਾ ਦੇ ਦਾਂਗੇ ਬਾਇਓਡਾਟਾ। ਬਾਕੀ ਵੀਰੇ ਜਦੋਂ ਆਪਣਾ ਵਪਾਰ, ਜਿਹੜਾ ਸਾਡਾ ਵਪਾਰ ਆ ਨਾ, ਬਹੁਤ ਪੁਰਾਣਾ ਕੰਮ ਆ, ਜਾਣੀ ਚੀਜ਼ ਦੇ ਆਪਾਂ ਨਿਰਖ ਪਰਖ ਪ੍ਰਮਾਤਮਾ ਦੀ ਕਿਰਪਾ ਸਦਕਾ ਇੰਨੀ ਆ ਗਈ, ਆਪਾਂ ਉਹਦੇ ਮੂੰਹੋਂ ਕਹੀ ਜਾਈਏ।
ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਬਾਹਰੋਂ ਗਾਹਕ ਆਉਂਦੇ ਇੱਥੇ ਆ ਕੇ ਹਰ ਬੰਦਾ ਸਿਰ ਮਾਰਦਾ ਵੀ ਗੱਲ ਠੀਕ ਹੈਗੀ ਆ, ਕਿਉਂਕਿ ਪੰਜਾਬ ਦੇ ਵਿੱਚ ਵੀਰੇ ਬਹੁਤ ਵਪਾਰੀ ਆ।
ਠੀਕ ਹੈ,
ਜੇ ਆਪਾਂ ਚੀਜ਼ ਸਿਆਣੇ ਕਹਿੰਦੇ ਆ, ਭਾਅ ਸਿਰ ਵੀਰੇ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ।
ਠੀਕ ਹੈ, ਜੈ ਗੱਲ, ਜੈ ਜੈ ਗੱਲ।
ਭਾਅ ਦੇ ਨਾਲ ਕੁਆਲਿਟੀ ਵੀ ਹੋਣੀ ਚਾਹੀਦੀ ਆ, ਕੁਆਲਿਟੀ ਹੋਊ ਤਾਂ ਵੀਰੇ ਬੰਦਾ ਆਪਦੇ ਆਪ ਆਊਗਾ।
ਠੀਕ ਹੈ,
ਆਹ ਬੱਸੀ ਵੀਰੇ ਪਲੂਣ ਸੂਈ ਆ ਤਾਜੀ, ਬੱਸੀ ਨੂੰ ਜਨਮ ਦਿੱਤਾ, ਮੂੰਹੋਂ ਚਾਰ ਦੰਦ ਆ, ਬੌਲੀ ਇਹਦੀ ਵੀ ਚੋਤੀ ਆ ਜੀ।
ਠੀਕ ਹੈ, ਬੌਲੀ ਇਹਦੀ।
ਦੇਖੋ ਪੱਥਰ ਵਰਗਾ ਲੇਵਾ ਪਿਆਗਾ।
ਠੀਕ ਹੈ, ਸੋ ਸ਼ਾਮ ਦਾ ਟਾਈਮ ਆ, ਹੁਣ ਡੰਗ ਤੇ ਫੇਰ ਬਣੀਆਂ ਖੜੀਆਂ ਜਮਾ, ਹਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ।
ਤੇ ਆਹ ਵੈੜ ਵੀਰੇ ਤਾਜੀ ਸੂਈ ਨੂੰ ਡੇਢ ਘੰਟਾ ਹੋਇਆਗਾ ਤੇ ਜੇਰ ਇਹਦੀ ਬਸ ਪਈ ਜਾਂਦੀ ਹੈ, ਇਹ ਜੇ ਆਪਾਂ ਥਣ ਲਾਏ ਨਹੀਂ ਇਹਦੇ।
ਜੇਰ ਪਾਈ ਜਾਂਦੀ ਹੈ ਵੀ। ਠੀਕ ਹੈ,
ਹਾਂ, ਉਦੋਂ ਅੱਗੇ ਆ ਜਾਓ ਵੀਰੇ, ਆਹ ਵਾਲੀ ਵੀਰੇ ਜਰਸੀ ਦੇ ਵਿੱਚ ਪੈਂਦੀ ਹੈਗੀ ਤੇ ਇਹ ਵੀਰੇ ਤਾਜੀ ਆ, ਤੀਜਾ ਦਿਨ ਆ, ਬਾਈ ਲੀਟਰ ਆਪਾਂ ਦੁੱਧ ਦਾ ਤੋਲ ਦਿਆਂਗੇ ਕੰਡੇ ਤੇ।
ਠੀਕ ਹੈ ਜੀ। ਬਾਈ ਲੀਟਰ ਦੁੱਧ ਇਹਦਾ ਤੋਲ ਦਾਂਗੇ ਆਪਾਂ।
ਬਿਲਕੁਲ ਕੰਡੇ ਤੇ ਵੀਰੇ ਸਾਡਾ ਤੋਲਿਆ ਵਾ, ਬਾਈ ਲੀਟਰ ਤੋਲ ਦਿਆਂਗੇ, ਪਰ ਦੁੱਧ ਇਹ ਪੱਚੀ ਤੋਂ ਪਲੱਸ ਜਾਊਗੀ।
ਠੀਕ ਹੈ,
ਹਾਂ, ਉਦੋਂ ਅੱਗੇ ਆ ਜਾਓ ਵੀਰ ਜੀ, ਇਹ ਦੂਜਾ ਸੂਆ ਸੂਣਾ ਇਹਨੇ ਕਰਮ ਵਾਲੀ ਨੇ ਤੇ ਤਕਰੀਬਨ ਇੱਕ ਹਫ਼ਤਾ ਇਹ ਲਊਗੀ ਤੇ ਦੁੱਧ ਇਹ ਵੀਰੇ ਸੋਹਣਾ ਪਾ ਜਾਊਗੀ।
ਠੀਕ ਹੈ ਜੀ।
ਥੋੜਾ ਜਿਹਾ ਮਾਲ ਅੱਜ ਵਿੱਚ ਨਵਾਇਆ ਖੜਾ ਨਾ, ਲੂਈ ਪਾੜੀ ਖੜਾ ਹੈਗਾ, ਠੰਡ ਜ਼ਿਆਦਾ ਸਾਰੇ ਵੀਰਾਂ ਨੂੰ ਪਤਾ ਹੀ ਹੈਗਾ।
ਸੋਹਣਾ ਤੋਂ। ਠੀਕ ਹੈ,
ਤੇ ਆਹ ਵੈੜ ਵੀ ਆਪਣੀ ਕੋਈ ਪੰਜ ਚਾਰ ਦਿਨ ਸੂਣ ਵਾਲੀ ਆ ਵੀਰੇ ਤੇ ਦੁੱਧ ਇਹ ਵੀ ਸੋਹਣਾ ਪਾ ਜਾਊਗੀ।
ਠੀਕ ਹੈ,
ਤੇ ਆਹ ਥੋੜੀ ਜਿਹੀ ਐਰ ਸਾਈਡ ਦੇ ਵਿੱਚ ਆ ਗਈ ਵੀਰ ਜੀ, ਮੂੰਹੋਂ ਚਾਰ ਦੰਦ ਦਾ, ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ ਤੇ ਲੇਵਾ ਵੀ ਬਹੁਤ ਸੋਹਣਾ ਬਣਾ ਲਓ, ਦੇਖੋ ਲੇਵਾ ਲਾਲੀਆਂ ਮਾਰਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਆਹ ਵੈੜ ਵੀਰੇ ਕੱਲ ਸੂਈ ਆ, ਯਕੀਨ ਮੰਨਣ ਵਾਲੀ ਗੱਲ ਮੰਨਿਓ, ਇਹ ਹਲੇ ਮੇਰੇ ਵੀਹ ਲੀਟਰ ਤੋਂ ਦੁੱਧ ਬਾਹਰ ਹੋਊਗਾ, ਵੀਹ ਲੀਟਰ ਤੋਂ ਬਾਹਰ ਹੋਊ।
ਠੀਕ ਹੈ,
ਕੱਲ ਤੱਕ ਵੀਰੇ ਦਾ ਪੱਚੀ ਚਵਾ ਦਿਆਂਗੇ ਆਪਾਂ ਇਹਦਾ।
ਠੀਕ ਹੈ,
ਤੇ ਬੱਸੀ ਨੂੰ ਜਨਮ ਦਿੱਤਾ, ਬਹੁਤ ਸੋਹਣਾ ਚੋਣ ਬੜਾ ਸੋਹਣਾ ਲੱਗਿਆ ਇਹਨੂੰ ਕਰਮ ਵਾਲੀ ਨੂੰ।
ਠੀਕ ਹੈ,
ਉਦੋਂ ਅੱਗੇ ਆ ਜਾਓ ਵੀਰ ਜੀ, ਆਹ ਵਾਲੀ ਨਾਲ ਜਰਸੀ ਦੇ ਵਿੱਚ ਕ੍ਰਾਸ ਪੈਂਦੀ ਹੈਗੀ, ਇੱਕ ਹਫ਼ਤੇ ਦੀ ਕੱਚੀ ਆ।
ਠੀਕ ਠੀਕ ਹੈ ਜੀ।
ਆਹ ਮਾੜੀ ਜੀ ਬਾਹਰ ਕੱਢੋ ਵੀਰੇ ਬੱਸੀ ਇੱਕ ਮਿੰਟ ਆਇਆ।
ਅੱਗੇ ਜਿਹੜੀ ਆਪਾਂ ਯਾਰ ਸ਼ਹਿਰ ਬੱਚੀ ਦੇਖੀ ਜਾਂਦੀ ਹੈ, ਇਹ ਸੂਈ ਤਾਜੀ ਲੱਗਦੀ ਹੈ ਨਾ?
ਬਿਲਕੁਲ ਵੀਰੇ ਤਾਜੀ ਸੂਈ ਆ, ਜੇਰ ਇਹਦੀ ਓਕੇ ਹੋ ਗਈ ਆ ਤੇ ਬੱਸੀ ਨੂੰ ਇਹਨੇ ਜਨਮ ਦਿੱਤਾ ਕਰਮ ਵਾਲੀ ਨੇ।
ਠੀਕ ਹੈ, ਠੀਕ ਹੈ।
ਤੇ ਤਕਰੀਬਨ ਆਪਾਂ ਇਹਦਾ ਕੋਈ ਪੰਜ ਕਿਲੋ ਦੁੱਧ ਕੱਢਿਆ ਹੈਗਾ, ਪੰਜ ਕਿਲੋ ਦੁੱਧ ਕੱਢਿਆ ਵੀਰੇ।
ਵਾਕੇ ਥਣ ਕਰਮ ਵਾਲੇ ਦੇ। ਠੀਕ ਹੈ,
ਜਿਹੜੇ ਮੇਰੇ ਵੀਰ ਕੋਲੇ ਚਲੀ ਗਈ, ਆਪਾਂ ਵੀਰੇ ਇਹਦਾ ਬੱਸੀ ਜਾਨੀ ਸਾਡੇ ਘਰ ਤਾਂ ਆਪਾਂ ਪੱਚੀ ਚਵਾ ਦਿਆਂਗੇ।
ਠੀਕ ਹੈ, ਠੀਕ ਹੈ,
ਤੇ ਚੋਣ ਚਾਣ ਵੀਰੇ ਦਾ ਬੜਾ ਸੋਹਣਾ ਹੈਗਾ, ਜਿਹੜਾ ਬੰਦਾ ਲੈ ਗਿਆ ਕੇਰਾ ਆਪਣੇ ਕੋਲੇ ਪੱਕਾ ਗਾਹਕ ਬਣੂਗਾ, ਦੁਬਾਰੇ ਪੰਜ ਸੱਤ ਬੰਦੇ ਹੋਰ ਵੀ ਭੇਜੂਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਅੱਜ ਆਪਾਂ ਤੁਹਾਨੂੰ ਪੈਂਤੀ ਸੈਂਤੀ ਨਗ ਦਿਖਾ ਚੁੱਕੇ ਹਾਂ। ਨੰਬਰ ਦੁਬਾਰੇ ਫਿਰ ਬੋਲ ਦਿਓ ਆਪਣਾ।
ਵੀਰੇ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਕੱਲ ਨੂੰ ਸੌਦੇ ਲਾਵਾਂਗੇ, ਕੱਲ ਇਹ ਲਾਟ ਨਾ ਆਏਗਾ ਤੇ ਤੂੰ ਅਗਲੇ ਸਤਾਰਾਂ ਆਪਾਂ ਪੱਚੀ ਵਾਲੇ ਚ ਆ ਸਕਦਾ, ਉਹ ਵੀ ਤੁਹਾਡੇ ਚੈਨਲ ਤੇ ਵੀਡੀਓ ਮਿਲ ਜੂ ਦੇਖਣ ਨੂੰ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ।